ਆਓ ਆਓ, ਪੰਜ ਝੂਠ ਬੋਲੋ, ਵੀਹ ਹਜ਼ਾਰ ਰੁਪਏ ਇਨਾਮ ਜਿੱਤੋ। ਆਓ ਆਓ, ਪੰਜ ਝੂਠ ਬੋਲੋ, ਵੀਹ ਹਜ਼ਾਰ ਰੁਪਏ ਇਨਾਮ ਜਿੱਤੋ। ਆਓ ਆਓ, ਪੰਜ ਝੂਠ ਬੋਲੋ। ਆਜੋ ਆਜੋ, ਪੰਜ ਝੂਠ ਬੋਲੋ, ਵੀਹ ਹਜ਼ਾਰ ਰੁਪਏ ਇਨਾਮ ਜਿੱਤੋ। ਆਜੋ ਆਜੋ।
ਹੈ ਬਾਈ, ਸੱਚੀ ਪੰਜ ਝੂਠ ਬੋਲੋ ਤਾਂ ਵੀਹ ਹਜ਼ਾਰ ਰੁਪਏ ਜਿੱਤੋ?
ਹਾਂ ਬਈ ਹਾਂ, ਪੰਜ ਝੂਠ ਬੋਲੋ ਤੇ ਵੀਹ ਹਜ਼ਾਰ ਰੁਪਏ ਇਨਾਮ ਜਿੱਤੋ।
अच्छा।
ਹਾਂ ਬਈ, ਪੰਜ ਝੂਠ ਬੋਲੋ ਤੇ ਵੀਹ ਹਜ਼ਾਰ ਰੁਪਏ ਇਨਾਮ ਜਿੱਤੋ, ਪਰ ਮੇਰੀ ਇੱਕ ਸ਼ਰਤ ਆ, ਮੇਰੀ ਪੰਜ ਸੌ ਰੁਪਏ ਫੀਸ ਆ। ਜੇ ਤੁਸੀਂ ਇੱਕ ਵੀ ਸੱਚ ਬੋਲਤਾ ਤਾਂ ਪੰਜ ਸੌ ਰੁਪਏ ਮੇਰਾ ਬਈ, ਫਿਰ ਨਹੀਂ ਮਿਲਣਾ ਤੁਹਾਨੂੰ। ਇਹ ਸ਼ਰਤ ਆ ਮੇਰੀ। ਬੋਲੋ, ਸ਼ਰਤ ਮਨਜ਼ੂਰ ਆ?
ਠੀਕ ਹੈ ਵੀਰੇ, ਆ ਚੱਕ ਪੰਜ ਸੌ ਰੁਪਏ।
ਲੈ ਬਈ, ਹੁਣ ਮੈਂ ਤੇਰੇ ਤੋਂ ਸਵਾਲ ਪੁੱਛਦਾ ਬਈ ਪਹਿਲਾ। ਮੇਰਾ ਪਹਿਲਾ ਸਵਾਲ, ਅਮਰੀਕਾ ਦਾ ਰਾਸ਼ਟਰਪਤੀ ਕੌਣ ਆ?
ਇਹ ਆ।
ਸਲਮਾਨ ਖਾਨ ਦੇ ਕਿੰਨੇ ਵਿਆਹ ਹੋਏ ਆ?
ਛੇ ਵਿਆਹ ਹੋਏ ਸੀ।
ਮੇਰਾ ਤੀਜਾ ਸਵਾਲ, ਚੰਦਰਮਾ ਤੇ ਕੌਣ ਗਿਆ ਸੀ? ਚੰਦ
ਮੈਂ ਗਿਆ ਸੀ।
ਠੀਕ ਆ ਬਾਈ, ਤੁਹਾਡੇ ਚਾਰ ਸਵਾਲਾਂ ਦੇ ਜਵਾਬ ਹੋ ਗਏ, ਹੁਣ ਤੁਹਾਡਾ ਇੱਕ ਸਵਾਲ ਦਾ ਜਵਾਬ ਰਹਿ ਗਿਆ ਬਸ।
हमको सिखा रिया है।
ਤਿੰਨ ਹੋਇਆ।
ये फंस गया सी एम।
ਦੇਖਿਆ, ਬੋਲਤਾ ਨਾ ਸੱਚ? ਹਜੇ ਤਾਂ ਤਿੰਨ ਸਵਾਲਾਂ ਦੇ ਜਵਾਬ ਹੋਏ ਨੇ। ਚਲੋ ਹੁਣ ਪੰਜ ਸੌ ਰੁਪਇਆ ਮੇਰਾ ਹੋਇਆ। ਚਲੋ ਚਲੋ।
अबे साले।
हमने बड़े बड़ों के पावर ढीले कर दिए।